ਮਾਰਸ਼ਲ ਆਰਟ ਤੇ ਬਣੀ ਫਿਲਮ ' ਜੱਟਾ ਡੋਲੀ ਨਾ' 5 ਜਨਵਰੀ ਨੂੰ ਹੋਵੇਗੀ ਰਲੀਜ਼, ਕਿਰਨਦੀਪ ਰਾਇਤ ਹੈ ਹੀਰੋ। ਪੰਜਾਬੀ ਸਿਨੇਮਾ ਲਈ ਇਹ ਸਾਲ ਬੇਹੱਦ ਖਾਸ ਰਿਹਾ ਹੈ। ਹੁਣ ਅਗਲੇ ਸਾਲ ਦੀ ਸ਼ੁਰੂਆਤ ਵੀ ਇਸ ਸ਼ਾਨਦਾਰ ਤੇ ਮੋਟੀਵੇਸ਼ਨਲ ਫਿਲਮ 'ਜੱਟਾ ਡੋਲੀ ਨਾ' ਨਾਲ ਹੋ ਰਹੀ ਹੈ। ਨਵੇਂ ਸਾਲ ਦੀ ਇਹ ਪਹਿਲੀ ਫਿਲਮ 5 ਜਨਵਰੀ ਨੂੰ ਰਲੀਜ਼ ਹੋ ਰਹੀ ਹੈ। ਫਿਲਮ ਦਾ ਟ੍ਰੇਲਰ ਸੋਸ਼ਲ ਮੀਡੀਆ ਤੇ ਦਰਸ਼ਕਾਂ ਦੀ ਪਸੰਦ ਬਣਿਆ ਹੋਇਆ ਹੈ। ਨਾਮਵਰ ਗਾਇਕ ਦਲੇਰ ਮਹਿੰਦੀ ਦਾ ਗਾਇਆ ਫਿਲਮ ਦਾ ਟਾਈਟਲ ਗੀਤ 'ਜੱਟਾ ਡੋਲੀ ਨਾ' ਨੌਜਵਾਨ ਪੀੜ੍ਹੀ ਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਉਤਸ਼ਾਹਿਤ ਕਰ ਰਿਹਾ ਹੈ। BMP films ਦੇ ਬੈਨਰ ਹੇਠ ਬਣੀ ਨਿਰਮਾਤਾ ਨਰਿੰਦਰ ਸਿੰਘ ਦੀ ਇਸ ਫਿਲਮ ਨੂੰ ਭੁਪਿੰਦਰ ਸਿੰਘ ਬਮਰਾ ਨੇ ਡਾਇਰੈਕਟ ਕੀਤਾ ਹੈ। ਇਸ ਫਿਲਮ ਦੀ ਸਟਾਰ ਕਾਸਟ ਫਿਲਮ ਦੇ ਪ੍ਰਚਾਰ ਲਈ ਅੱਜ ਸ਼ਹਿਰ ਵਿੱਚ ਸੀ। ਇਸ ਮੌਕੇ ਫਿਲਮ ਦੇ ਹੀਰੋ ਕਿਰਨਦੀਪ ਰਾਇਤ ਨੇ ਦੱਸਿਆ, ਇਸ ਫਿਲਮ ਜ਼ਰੀਏ ਉਹ ਪਹਿਲੀ ਵਾਰ ਇੱਕ ਵੱਖਰੇ ਅੰਦਾਜ਼ ਵਿੱਚ ਵੱਡੇ ਪਰਦੇ ਤੇ ਨਜ਼ਰ ਆਵੇਗਾ। ਇਸ ਫਿਲਮ ਦੀ ਹੀਰੋਇਨ ਪ੍ਰਭ ਗਰੇਵਾਲ ਹੈ। ਫਿਲਮ ਵਿੱਚ ਜਰਨੈਲ ਸਿੰਘ, ਨਰਿੰਦਰ ਨੀਨਾ, ਸਵਿੰਦਰ ਮਾਲ, ਪਰਮਿੰਦਰ ਗਿੱਲ, ਸੰਤੋਸ਼ ਮਲਹੋਤਰਾ, ਗੁਰਪ੍ਰੀਤ BMP, Sunny Gill, Gurinder ਸਰਾ, ਸਿਮਰਨਜੀਤ ਸਿੰਘ ਅਤੇ ਸੁਗਲੀ ਜੁਗਲੀ ਨੇ ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ। ਨੈਸ਼ਨਲ ਖੇਡਾਂ ਵਿੱਚ ਸ਼ੁਮਾਰ ਕਰ ਚੁੱਕੀ ਖੇਡ ਮਾਰਸ਼ਲ ਆਰਟ ਤੇ ਆਧਾਰਿਤ ਇਹ ਫਿਲਮ ਹੀ ਲੱਥੇ ਇੱਕ ਨੌਜਵਾਨ ਦੀ ਮੁੜ ਤੋਂ ਲੀਹ ਤੇ ਆਉਣ ਦੀ ਕਹਾਣੀ ਹੈ, ਜੋ ਦਰਸ਼ਕਾਂ ਨੂੰ ਪ੍ਰਭਾਵਿਤ ਵੀ ਕਰਦੀ ਹੈ ਅਤੇ ਉਤਸ਼ਾਹਿਤ ਵੀ।
ਮੈਂ ਕਿਰਨਦੀਪ ਰਾਇਤ
ਇਹ ਮਨੋਰੰਜਨ ਭਰਪੂਰ ਡਰਾਮਾ ਫਿਲਮ ਹੈ, ਜੋ ਹਰ ਵਰਗ ਦੇ ਦਰਸ਼ਕਾਂ ਨੂੰ ਧਿਆਨ ਵਿੱਚ ਰੱਖ ਕੇ ਦਿਖਾਈ ਗਈ ਹੈ। ਫਿਲਮ ਦੇ ਨਿਰਦੇਸ਼ਕ ਭੁਪਿੰਦਰ ਸਿੰਘ ਮੁਤਾਬਕ ਇਸ ਫਿਲਮ ਵਿੱਚ ਇੱਕ ਖੂਬਸੂਰਤ ਪ੍ਰੇਮ ਕਹਾਣੀ ਵੀ ਹੈ। ਇਹ ਪੰਜਾਬੀ ਦੀ ਪਹਿਲੀ ਫਿਲਮ ਹੋਵੇਗੀ, ਜੋ ਮਾਰਸ਼ਲ ਆਰਟ ਨੂੰ ਉਤਸ਼ਾਹਿਤ ਕਰਦੀ ਹੈ। ਹੁਣ ਇਹ ਖੇਡ ਸਿਰਫ ਨਿਹੰਗ ਸਿੰਘਾਂ ਦੀ ਹੀ ਨਹੀਂ, ਬਲਕਿ ਨੈਸ਼ਨਲ ਖੇਡਾਂ ਵਿੱਚ ਸ਼ਾਮਿਲ ਹੋਣ ਨਾਲ ਕੋਈ ਵੀ ਨੌਜਵਾਨ ਮਾਰਸ਼ਲ ਆਰਟ ਸਿੱਖ ਕੇ ਕੌਮੀ ਖੇਡਾਂ ਵਿੱਚ ਭਾਗ ਲੈ ਸਕਦਾ ਹੈ।
ਗੱਤਕਾ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਤੇ
ਫਿਲਮ ਵਿੱਚ ਦਿਖਾਇਆ ਗਿਆ ਹੈ ਕਿ ਕਿਵੇਂ ਇੱਕ ਆਮ ਨੌਜਵਾਨ ਆਪਣੀ ਜ਼ਿੰਦਗੀ ਦੀ ਮੰਜ਼ਿਲ ਹਾਸਲ ਕਰਨ ਲਈ ਮਾਰਸ਼ਲ ਆਰਟ ਸਿੱਖਦਾ ਹੈ। ਡਾਇਰੈਕਟਰ ਮੁਤਾਬਕ ਇਸ ਫਿਲਮ ਦਾ ਹੀਰੋ ਇੱਕ ਸਿੱਖ ਨੌਜਵਾਨ ਕਿਰਨਦੀਪ ਰਾਇਤ ਹੈ। ਇਸ ਫਿਲਮ ਤੋਂ ਬਾਅਦ ਉਸ ਦਾ ਸ਼ੁਮਾਰ ਪੰਜਾਬੀ ਦੇ ਸਫਲ ਤੇ ਕਾਬਲ ਕਲਾਕਾਰਾਂ ਵਿੱਚ ਹੋਵੇਗਾ।
ਦੂਜੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ
ਫਿਲਮ ਦੇ ਨਾਇਕ ਕਿਰਨਦੀਪ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਫਿਲਮ ਲਈ ਉਸਨੇ ਕਾਫੀ ਮਿਹਨਤ ਕੀਤੀ ਹੈ। ਉਹ ਸਿੱਖ ਪਰਿਵਾਰ ਨਾਲ ਸੰਬੰਧਿਤ ਹੈ, ਇਸ ਲਈ ਗੱਤਕਾ ਯਾਨੀ ਮਾਰਸ਼ਲ ਆਰਟ ਦੀ ਉਸਨੂੰ ਜਾਣਕਾਰੀ ਸੀ, ਪਰ ਉਸਨੇ ਇਸ ਫਿਲਮ ਲਈ ਬਕਾਇਦਾ ਇਸ ਦੀ ਟ੍ਰੇਨਿੰਗ ਲਈ ਹੈ। ਕਿਰਨਦੀਪ ਮੁਤਾਬਕ ਇਹ ਉਸਦੀ ਖੁਸ਼ਕਿਸਮਤੀ ਹੈ ਕਿ ਉਸਨੂੰ ਇਸ ਕਿਸਮ ਦੀ ਸ਼ਾਨਦਾਰ ਫਿਲਮ ਦਾ ਹਿੱਸਾ ਬਣਨ ਦਾ ਮਾਣ ਹਾਸਲ ਹੋਇਆ ਹੈ। ਬਿਨਾਂ ਸ਼ੱਕ ਇਹ ਫਿਲਮ ਦਰਸ਼ਕਾਂ ਦੀ ਕਸਵੱਟੀ ਤੇ ਖਰਾ ਉਤਰੇਗੀ।
ਕਈ ਮਿਊਜ਼ਿਕ ਵੀਡੀਓਜ਼ ਅਤੇ ਫਿਲਮਾਂ ਵਿੱਚ ਆਪਣੀ ਅਦਾਕਾਰੀ ਦਾ ਲੋਹਾ ਮਨਵਾ ਚੁੱਕੀ ਨਾਇਕਾ ਪ੍ਰਭ ਗਰੇਵਾਲ ਮੁਤਾਬਕ ਇਸ ਫਿਲਮ ਵਿੱਚ ਦਰਸ਼ਕ ਉਸ ਨੂੰ ਇੱਕ ਵੱਖਰੇ ਅੰਦਾਜ਼ ਵਿੱਚ ਦੇਖਣਗੇ। ਇਹ ਫਿਲਮ ਉਸ ਦੇ ਫਿਲਮੀ ਕਰੀਅਰ ਅਤੇ ਬੇਹੱਦ ਅਹਿਮ ਫਿਲਮ ਹੈ। ਇਸ ਫਿਲਮ ਤੋਂ ਉਸ ਨੂੰ ਵੱਡੀਆਂ ਉਮੀਦਾਂ ਹਨ। ਫਿਲਮ ਦੀ ਟੀਮ ਮੁਤਾਬਕ ਇਸ ਫਿਲਮ ਦਾ ਮਿਊਜ਼ਿਕ ਵੀ ਦਰਸ਼ਕਾਂ ਨੂੰ ਪਸੰਦ ਆ ਰਿਹਾ ਹੈ। ਫਿਲਮ ਦੇ ਗੀਤ ਮਾਹੀ, ਵਿਸ਼ਾਲ ਸਚਦੇਵਾ ਅਤੇ ਬਲਜੀਤ ਬੱਬਰ ਅਤੇ ਕਨਵ ਨੇ ਲਿਖੇ ਹਨ, ਜਿਨ੍ਹਾਂ ਨੂੰ ਆਵਾਜ਼ ਦਲੇਰ ਮਹਿੰਦੀ, ਸ਼ਿਪਰਾ ਗੋਇਲ, ਰੋਸ਼ਨ ਪ੍ਰਿੰਸ, ਨਛੱਤਰ ਗਿੱਲ, JSL ਅਤੇ ਫਿਰੋਜ਼ ਖਾਨ ਨੇ ਦਿੱਤੀ ਹੈ। ਫਿਲਮ ਦਾ ਸੰਗੀਤ ਗੁਰਪ੍ਰੀਤ ਬੇਐਮਪੀ ਨੇ ਤਿਆਰ ਕੀਤਾ ਹੈ। ਪੰਜਾਬੀ ਸਿਨੇਮਾ ਨੂੰ ਚਾਰ ਚੰਨ ਲਾਉਣ ਜਾ ਰਹੀ ਇਸ ਫਿਲਮ ਨੂੰ ਸੋਸ਼ਲ ਮੀਡੀਆ ਤੇ ਮਿਲ ਰਿਹਾ ਹੁੰਗਾਰਾ ਦੱਸਦਾ ਹੈ ਕਿ ਇਹ ਫਿਲਮ ਦਰਸ਼ਕਾਂ ਦੀ ਕਸਵੱਟੀ ਤੇ ਖਰਾ ਉਤਰੇਗੀ। ਜੋਗਿੰਦਰ ਸਿੰਘ ਜਾਤੀਕੇ ਤੇ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨਦੀਪ ਰਾਇਤ ਤੇ ਤੁਹਾਡੇ ਸਾਰੇ ਸੱਜਣ ਮਿੱਤਰਾਂ ਦਾ ਇੱਥੇ ਆਉਣ ਵਾਸਤੇ ਸਾਰੇ ਟੀਮ ਜੱਟਾ ਡੋਲੀ ਨਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ, ਤੇ thank you, ਤੁਸੀਂ ਸਾਰੇ ਨੇ ਆਏ ਹਨ ਆਪਣਾ ਟਾਈਮ ਕੱਢ ਕੇ। ਤੇ ਆਪਾਂ 5 ਜਨਵਰੀ 2024, ਪਹਿਲਾ ਹਫਤਾ 2024 ਦਾ ਆਪਾਂ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੈ ਕੇ ਆ ਰਹੇ ਹਾਂ ਜੱਟਾ ਡੋਲੀ ਨਾ। ਆ ਇੱਕ ਬਹੁਤ ਵਧੀਆ ਇੱਕ ਡਿਫਰੈਂਟ ਕਨਸੈਪਟ ਤੇ ਆ ਰਹੀ ਇੱਕ ਪਰਿਵਾਰਿਕ ਫਿਲਮ ਹੈ, ਜਿਹਦੇ ਵਿੱਚ ਹਰ ਉਮਰ ਵਰਗ ਦੇ ਬੰਦੇ ਲਈ ਇਹਦੇ ਵਿੱਚ ਕੰਟੈਂਟ ਹੈਗਾ, ਐਂਟਰਟੇਨਮੈਂਟ ਹੈਗਾ ਤੇ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲੂਗਾ। ਇਸ ਟੌਪਿਕ ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਹੈ ਇਹ, ਕਿਉਂਕਿ ਅੱਜ ਤੱਕ ਪਹਿਲਾਂ ਗੱਤਕਾ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਤੇ ਫਿਲਮ ਨਹੀਂ ਆਈ ਹੈ ਕੋਈ ਵੀ। ਇਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈਗੀ ਆ, ਜਿਹਦਾ ਐਕਸ਼ਨ ਪਾਰਟ ਜਿਹੜਾ ਹੈ ਉਹ ਗੱਤਕੇ ਤੋਂ ਆਉਂਦਾ ਤੇ ਰੋਮਾਂਟਿਕ ਪਾਰਟ ਜਿਹੜਾ ਉਹ ਇੱਕ ਬਹੁਤ ਸੋਹਣੀ ਜਿਹੀ ਇੱਕ ਲਵ ਸਟੋਰੀ ਦੇ ਆਸ-ਪਾਸ ਉਹਨੂੰ ਚੱਲਦਾ ਹੈ। ਟੀਮ ਨੇ ਬਹੁਤ ਕੋਸ਼ਿਸ਼ ਕੀਤੀ ਆਪਾਂ ਕਿ ਆਪਾਂ ਗੱਤਕੇ ਦੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ ਔਰ ਦੂਜੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਵ ਸਟੋਰੀ ਇੱਕ ਇਦਾਂ ਦੇ ਐਂਗਲ ਦੇ ਵਿੱਚ ਲੈ ਕੇ ਆਈਏ ਜਿਹਦੇ ਵਿੱਚ ਸਾਰੀ ਚੀਜ਼ਾਂ ਬਹੁਤ ਹੀ ਬਾਖੂਬੀ ਤਰੀਕੇ ਨਾਲ ਪਿਰੋਈਆਂ ਗਈਆਂ। ਇੱਕ ਸੀਨ ਨਾਲ ਦੂਜਾ ਸੀਨ ਬਹੁਤ ਬਾਖੂਬੀ ਜੁੜਦਾ ਆ। ਜੇਕਰ ਆਪਾਂ ਫਿਲਮ ਦੀ ਗੱਲ ਕਰ ਰਹੇ ਹਾਂ ਤਾਂ ਉਹਦੇ 'ਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਫਿਲਮ ਦੇ ਵਿੱਚ 6 ਗਾਣੇ ਆ। ਵੱਡੇ ਸਿੰਗਰ ਨੇ ਸਾਰੇ, ਜਿਵੇਂ ਦਲੇਰ ਮਹਿੰਦੀ ਜੀ ਹੋ ਗਏ, ਨਛੱਤਰ ਗਿੱਲ, ਰੋਸ਼ਨ ਪ੍ਰਿੰਸ, ਫਿਰੋਜ਼ ਖਾਨ, ਸ਼ਿਪਰਾ ਗੋਇਲ, JSL, ਇਹਨਾਂ ਦੇ ਗਾਣੇ ਨੇ। ਵੱਖ-ਵੱਖ ਜੌਨਰੇ ਦੇ ਗਾਣੇ ਨੇ ਸਾਰੇ ਔਰ ਬਹੁਤ ਹੀ ਜੇ ਕਹੀਏ ਕਿ
ਜੀ ਇਸ ਫਿਲਮ ਦੇ ਵਿੱਚ ਤੇ ਕਰੈਕਟਰ ਰੋਲ ਕੀ ਹੈ ਤੁਹਾਡਾ ਇਹਦੇ ਵਿੱਚ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪ੍ਰਭ ਗਰੇਵਾਲ ਤੇ thank you so much ਸਾਰੇ ਮੀਡੀਆ ਦਾ ਜਿਹੜਾ ਆਪਣਾ ਟਾਈਮ ਕੱਢ ਕੇ ਸਾਡੇ ਲਈ ਆਏ ਸਾਡੀ ਫਿਲਮ ਨੂੰ ਪ੍ਰਮੋਟ ਕਰਨ ਲਈ। ਇਸ ਫਿਲਮ ਵਿੱਚ ਮੇਰਾ ਇੱਕ ਕਰੈਕਟਰ ਆ ਜੋ ਕਿ ਬਹੁਤ ਕੁੜੀ ਸਿੰਪਲ ਦਿਖਾਈ ਆ, ਆਪਣੀ ਫੈਮਿਲੀ ਨਾਲ ਕਨੈਕਟ ਆ ਤੇ ਆਪਣੀ ਫੈਮਿਲੀ ਤੋਂ ਕਿਤੇ ਬਾਹਰ ਨਹੀਂ ਜਾਂਦੀ। ਤੇ ਇਹਦੇ ਵਿੱਚ ਇੱਕ ਤੁਸੀਂ ਲਵ ਕੈਮਿਸਟਰੀ ਦੇਖੋਗੇ ਜੋ ਮੇਰੀ ਤੇ ਕਿਰਨਦੀਪ ਦੀ ਹੈ। ਇਹਦੇ ਵਿੱਚ ਇਹ ਹੈਗਾ ਕਿ ਕਿਰਨਦੀਪ ਦਾ ਤੁਸੀਂ ਟ੍ਰੇਲਰ ਵਿੱਚ ਦੇਖਿਆ ਹੋਵੇਗਾ ਕਿ ਕਿਰਨਦੀਪ ਦਾ ਇਹਨਾਂ ਦੇ ਫਾਦਰ ਨਾਲ ਥੋੜਾ ਮਿਸ ਅੰਡਰਸਟੈਂਡਿੰਗ ਚੱਲ ਰਹੀਆਂ ਨੇ ਤੇ ਉਸ ਨੂੰ ਦੇਖ ਕੇ ਮੈਨੂੰ ਕੁਝ ਫੀਲ ਹੁੰਦਾ ਕਿ ਇਹ ਫੈਮਿਲੀ ਕਨੈਕਟ ਹੋਣੀ ਚਾਹੀਦੀ ਹੈ। ਤੇ ਮੇਰਾ ਇਹਦੇ ਵਿੱਚ ਰੋਲ ਹੈਗਾ ਕਿ ਮੈਂ ਇਹਨਾਂ ਦੀ ਫੈਮਿਲੀ ਨੂੰ ਜੋੜਦੀ ਹਾਂ, ਇਹਨਾਂ ਦੀ ਫੈਮਿਲੀ ਨੂੰ ਕਿੱਦਾਂ ਉਹਨਾਂ ਨੂੰ ਕਨੈਕਟ ਕਰਦੀ ਹਾਂ। ਤੇ ਉਸ ਤੋਂ ਬਾਅਦ ਸਾਡਾ ਜੋ ਪਾਰਟ ਹੈਗਾ ਲਵ ਕੈਮਿਸਟਰੀ, ਉਹ ਤੁਹਾਨੂੰ ਜਲਦੀ ਰਿਵੀਲ ਕਰਾਂਗੇ ਆਪਾਂ ਸਿਨੇਮਾ 'ਚ।
ਇਸ ਤੋਂ ਪਹਿਲਾਂ ਵੀ ਵੱਖ-ਵੱਖ ਕਾਫੀ ਅਸੀਂ ਤੁਹਾਡਾ ਦੇਖ ਚੁੱਕੇ ਹਾਂ। ਇਹਦੇ ਵਿੱਚ ਤੁਹਾਡਾ ਕੀ ਰਿਹਾ ਐਕਸਪੀਰੀਅੰਸ?
ਇਹਦੇ 'ਚ ਮੇਰਾ ਬਹੁਤ ਸੋਹਣਾ ਕਰੈਕਟਰ ਆ, ਬਹੁਤ ਕਾਫੀ ਸ਼ੇਡਸ ਨੇ ਤੇ ਮੈਨੂੰ ਸਕ੍ਰਿਪਟ ਬਹੁਤ ਸੋਹਣੀ ਲੱਗੀ ਸੀਗੀ, ਕਿਉਂਕਿ ਇਦਾਂ ਦੀ ਨਾ ਤਾਂ ਹਜੇ ਤੱਕ ਕਨਸੈਪਟ ਆਇਆ ਤੇ ਮੈਂ ਚਾਹੁੰਦੀ ਸੀਗੀ ਕਿ ਇਦਾਂ ਦਾ ਕਨਸੈਪਟ ਆਵੇ ਜਿਹਦੇ 'ਚ ਮੈਂ ਵੀ ਹਿੱਸਾ ਬਣਾਂ। ਤੇ thanks to Bhupinder sir, ਜਿਨ੍ਹਾਂ ਨੇ ਮੈਨੂੰ ਇਸ ਫਿਲਮ ਲਈ ਅਪਰੋਚ ਕੀਤਾ ਤੇ ਸਕ੍ਰਿਪਟ ਵਧੀਆ ਲੱਗੀ ਤੇ ਜੋ ਮੇਰਾ ਇਹਦੇ 'ਚ ਕਰੈਕਟਰ ਸੀਗਾ ਉਹ ਮੈਂ ਦੇਖਿਆ ਕਿ ਬਹੁਤ ਸੋਹਣਾ ਸੀਗਾ, ਸਕਰੀਨਿੰਗ ਕਾਫੀ ਜ਼ਿਆਦਾ ਵਧੀਆ ਸੀਗੀ ਤੇ ਇਸ ਲਈ ਮੈਂ ਫਿਲਮ ਚੂਜ਼ ਕੀਤੀ ਹੈ।
ਮੈਡਮ, ਫਿਲਮ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਫਿਲਮ ਨੂੰ ਲੈ ਕੇ ਸਾਡੀ ਇੱਕ ਡਿਫਰੈਂਟ ਕਨਸੈਪਟ ਹੈਗਾ ਜੋ ਕਿ ਆਪਣੇ ਗੱਤਕੇ ਦੇ ਰਿਲੇਟਡ ਆ ਤੇ ਅਸੀਂ ਆਪਣੇ ਰਿਲੀਜੀਅਸ ਤੇ ਕਲਚਰ ਨੂੰ ਪ੍ਰਮੋਟ ਕਰਨ ਲਈ ਫਿਲਮ ਤਿਆਰ ਕੀਤੀ ਹੈ, ਕਿਉਂਕਿ ਹਜੇ ਤੱਕ ਗੱਤਕੇ ਤੇ ਕੋਈ ਫਿਲਮ ਨਹੀਂ ਆਈ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੱਤਕੇ ਨੂੰ ਪ੍ਰਮੋਟ ਕਰੀਏ।
ਦੇਖ ਸਕਦੇ ਹੋ ਕਿਤਨਾ ਜਲੰਧਰ ਪ੍ਰੈਸ ਕਲੱਬ ਤੋਂ ਤਸਵੀਰਾਂ ਜੱਟਾ ਡੋਲੀ ਨਾ ਟੀਮ ਜੋ ਬੈਠੀ ਹੈ, ਇਹਨਾਂ ਦੀ ਫਿਲਮ 5 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ।
ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
ਤੱਕ ਤੁਸੀਂ ਦੇਖਦੇ ਰਹੋ United post.
5 ਜਨਵਰੀ ਨੂੰ।
ਧੰਨਵਾਦ।
ਹਾਂਜੀ, ਆਣ ਦਿਓ ਸਵਾਲ।
ਬਾਈ ਜੀ।
ਹਾਂਜੀ।
ਸਵਾਲ ਸੀ ਜੀ, 2014 ਦੇ ਵਿੱਚ ਫਤਿਹ ਫਿਲਮ ਆਈ ਸੀ ਤੁਸੀਂ ਕਹਿ ਰਹੇ ਹੋ ਕਿ ਮਾਰਸ਼ਲ ਆਰਟ ਬੇਸ ਪਹਿਲੀ ਫਿਲਮ ਹੈ ਪੰਜਾਬੀ, ਬਟ ਉਹ ਆਲਰੇਡੀ ਬਣ ਚੁੱਕੀ ਹੈ।
ਆਈ ਸੀ ਜੀ, ਹਾਂਜੀ, ਬਿਲਕੁਲ ਆਈ ਸੀ। ਜੀ, ਮੈਂ ਇਹ ਕਹਿ ਰਿਹਾ ਕਿ ਇਸ ਕਨਸੈਪਟ ਤੇ ਬਣੀ ਪਹਿਲੀ ਫਿਲਮ ਹੈ।
ਦੂਸਰੀ?
ਨਹੀਂ, ਮੈਂ ਅਗਰ ਨਹੀਂ, ਉਹ ਗੱਤਕੇ ਤੇ ਸੀਗੀ।
ਉਹ ਵੀ ਗੱਤਕੇ ਤੇ ਸੀ।
ਮੈਂ ਗੱਤਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਕਨਸੈਪਟ ਦੀ ਗੱਲ ਕਰ ਰਿਹਾ। ਜਦੋਂ ਅਸੀਂ ਕਨਸੈਪਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਕੱਲਾ ਇੱਕ ਪਾਰਟਿਕੂਲਰ ਪੁਆਇੰਟ ਨਹੀਂ ਹੁੰਦਾ ਜਿਹਨੂੰ ਆਪਾਂ ਗੱਲ ਕਰਦੇ ਹਾਂ। ਗੱਤਕੇ ਦੇ ਨਾਲ ਲਵ ਸਟੋਰੀ ਜਿਹੜੀ ਜੋੜੀ ਹੈ, ਮੈਂ ਉਹਦੀ ਗੱਲ ਕਰ ਰਿਹਾ। ਕਨਸੈਪਟ ਉਹਦੇ ਸੇਮ ਨਹੀਂ ਸੀ, ਜੋ ਫਰਕ ਹੈ।
Same ਉਹਦੀ ਸੀ ਉਹ ਵੀ।
ਤੁਹਾਨੂੰ ਇਹਦੀ ਜਦੋਂ ਫਿਲਮ ਦੇਖੋਗੇ, ਤੁਹਾਨੂੰ ਇਹਦੇ ਵਿੱਚ ਕਾਫੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀ ਅਜੇ ਤੱਕ ਨਹੀਂ ਆਈ ਇੰਡਸਟਰੀ ਦੇ ਵਿੱਚ। ਬਿਲਕੁਲ ਜੀ। ਹੁੰਦਾ ਜਿਹਨੂੰ ਅਸੀਂ ਨਾਰਮਲ ਭਾਸ਼ਾ 'ਚ ਹੀਰੋ ਕਹਿੰਦੇ ਹਾਂ, ਉਹ ਪਲੇ ਕਰ ਰਹੇ ਹਾਂ ਜੀ। ਤੇ ਮੇਰੇ ਲੈਫਟ ਸਾਈਡ ਤੇ ਬੈਠੇ ਨੇ ਪ੍ਰਭ ਗਰੇਵਾਲ, ਜਾਣੀ ਮਾਣੀ ਸ਼ਖਸੀਅਤ ਹੈਗੀ ਫਿਲਮ ਇੰਡਸਟਰੀ ਦੇ। ਇਹ ਫੀਮੇਲ ਲੀਡ, ਜਿਹਨੂੰ ਅਸੀਂ ਹੀਰੋਇਨ ਕਹਿੰਦੇ ਆ, ਉਹਦਾ ਰੋਲ ਪਲੇ ਕਰ ਰਹੇ ਨੇ। ਤੇ ਉਹਨਾਂ ਦੇ ਨਾਲ ਉਧਰ ਭੁਪਿੰਦਰ ਸਿੰਘ ਭਮਰਾ ਜੀ, ਜਿਹੜੇ ਡਾਇਰੈਕਟਰ ਹੈਗੇ ਆ ਫਿਲਮ ਦੇ, ਉਹ ਬੈਠੇ ਨੇ। ਉਹਨਾਂ ਤੋਂ ਉਧਰ ਜਰਨੈਲ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੂੰ ਤੁਸੀਂ ਸਾਰੇ ਨਾ ਸਿਰਫ ਇਹਨਾਂ ਦੇ ਚਿਹਰੇ ਤੋਂ, ਨਾ ਸਿਰਫ ਇਹਨਾਂ ਦੇ ਨਾਮ ਤੋਂ, ਮਤਲਬ ਜੀ ਇਹਨਾਂ ਦੀ ਆਵਾਜ਼ ਤੋਂ ਵੀ ਇਹਨਾਂ ਨੂੰ ਪਛਾਣਦੇ ਹੋਵੋਗੇ ਜ਼ਰੂਰ। ਬਹੁਤ ਵੱਡਾ ਇੱਕ ਸਤੰਭ ਹੈਗੇ ਆ ਫਿਲਮ ਇੰਡਸਟਰੀ ਦਾ। ਮੇਰੇ ਸੱਜੇ ਪਾਸੇ ਸਨੀ ਗਿੱਲ ਭਾਜੀ ਬੈਠੇ ਨੇ। ਨਾ ਸਿਰਫ ਬਾਲੀਵੁੱਡ, ਜਿਹਨੂੰ ਅਸੀਂ ਪੰਜਾਬ ਫਿਲਮ ਇੰਡਸਟਰੀ ਕਹਿੰਦੇ ਆ, ਬਲਕਿ ਬਾਲੀਵੁੱਡ ਦੇ ਵਿੱਚ ਵੀ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਬੜੇ ਸਾਲਾਂ ਤੋਂ ਕੰਮ ਕਰ ਰਹੇ ਨੇ। ਅਗਰ ਅੱਜ ਦੀ ਕਰੰਟ ਗੱਲ ਕਰੀਏ ਤਾਂ ਐਨੀਮਲ ਫਿਲਮ ਔਰ ਉਹਦੇ ਨਾਲ ਲੱਗੀ ਸੈਮ ਬਹਾਦਰ, ਜਿਹੜੀ ਦੋਵਾਂ ਇਕੱਠੀਆਂ ਲੱਗੀਆਂ, ਦੋਵਾਂ ਦੇ ਵਿੱਚ ਸਨੀ ਗਿੱਲ ਭਾਜੀ ਦਾ ਰੋਲ ਪਲੇ ਕੀਤਾ ਹੋਇਆ। ਤਾਂ ਉਹਨਾਂ ਤੋਂ ਨਾਲ ਸ਼ੁਗਲੀ ਜੁਗਲੀ ਜੀ ਬੈਠੇ ਨੇ ਦੋਵੇਂ ਜਣੇ। ਤੇ ਸਾਡੀ ਫਿਲਮ ਦਾ ਜੋ ਬਹੁਤ ਲਾਈਟ ਹਿਊਮਰ ਕਾਮਿਕ ਪਾਰਟ, ਜਿਹਨੂੰ ਅਸੀਂ ਕਾਮੇਡੀ ਕਹਿੰਦੇ ਹਾਂ, ਬਹੁਤ ਸੋਹਣੀ ਜੀ ਲੌਜੀਕਲ ਕਾਮੇਡੀ ਜਿਹੜੀ ਆ ਉਹ ਸ਼ੁਗਲੀ।